ਕੱਚੀਆ ਇਲਜ਼ਾਮ ਨਹੀਂ ਲਾਉਂਦੇ, ਤੁਹਾਨੂੰ ਸਬੂਤਾਂ ਸਮੇਤ ਆਉਣ ਵਾਲੇ ਸਮੇਂ 'ਚ ਸਾਰੇ ਜਿਹੜੇ
ਮੰਗ ਕਰੀ ਆ ਉਸ ਲੈਟਰ ਦੇ ਵਿੱਚ ਕਿ ਜਿਹੜੀ ਉਦੋਂ ਸਫਾਈ ਕੀਤੀ ਗਈ, ਉਸ ਦੇ ਵਿੱਚ ਜਿਹੜਾ ਪੈਸਾ ਵਰਤਿਆ ਗਿਆ ਸੀਗਾ, ਉਹਦੀਆਂ ਪੇਮੈਂਟਾਂ ਕਰੀਆਂ ਨੇ, ਤਾਂ ਉਹ ਕਿਸ ਅਧਿਕਾਰ ਨਾਲ ਕਿਸ
ਅਸੀਂ ਤਾਂ ਇਹ ਵੀ ਮੰਗ ਰੱਖਾਂਗੇ ਸਰਕਾਰ ਅੱਗੇ ਵੀ ਕੋਈ ਹੋਰ ਜ਼ਿੰਮੇਵਾਰ ਪ੍ਰਧਾਨ ਬਣਾਇਆ ਜਾਵੇ, ਇਹਨਾਂ ਦੇ ਘਪਲੇ ਵੀ ਉਜਾਗਰ ਕਰਾਂਗੇ।
ਅ, ਢਿੱਲੋਂ ਸਾਹਿਬ, ਅੱਜ ਕੀ ਗੱਲਬਾਤ ਹੈ, ਐਮਸੀ ਇਕੱਠੇ ਹੋਏ ਸੀ?
ਅੱਜ ਅਸੀਂ ਰਿਕੁਜੀਸ਼ਨ ਮੀਟਿੰਗ ਦਿੱਤੀ ਹੈ। ਸ਼ਹਿਰ 'ਚ ਬਹੁਤ ਮੁੱਦੇ ਸੀ, ਪ੍ਰਧਾਨ ਨੂੰ ਨੌਲੇਜ ਨਹੀਂ ਹੈ ਵੀ ਕਿਵੇਂ ਕੰਮ ਕਰਨਾ। ਬਹੁਤ ਵਾਰੀ ਅਸੀਂ ਪ੍ਰਧਾਨ ਨੂੰ ਕਿਹਾ ਵੀ ਆਹ ਮੀਟਿੰਗਾਂ ਕੱਢ, ਹੋਰ ਕੱਢ, ਉਹਨੂੰ ਪਤਾ ਹੀ ਨਹੀਂ ਵੀ ਕੰਮ ਕਿਵੇਂ ਕਰਨਾ। ਇਸ ਲਈ ਅੱਜ ਅਸੀਂ ਰਿਕੁਜੀਸ਼ਨ ਮੀਟਿੰਗ ਦੇ ਕੇ ਤੇ ਉਹਦੇ ਵਿੱਚ ਤਿੰਨ ਚਾਰ ਮੁੱਦੇ ਨੇ, ਜਿਵੇਂ ਸਟਰੀਟ ਲਾਈਟ ਦੇ ਮੁਲਾਜ਼ਮ ਘੱਟ ਨੇ, ਉਹਨਾਂ ਦਾ ਵਾਧਾ ਕਰਨ ਸੰਬੰਧੀ, ਤੇ ਉਸ ਤੋਂ ਬਾਅਦ ਸੀਵਰਮੈਨ ਦਸ ਬਾਰਾਂ ਹੀ ਨੇ, ਉਹ ਅਸੀਂ ਹਰੇਕ ਵਾਰਡ ਲਈ ਬੰਦੇ ਦੋ ਦੋ ਇੱਕ ਇੱਕ ਰੱਖਣ ਲਈ ਉਹ ਵੀ ਸੀਵਰਮੈਨ ਰੱਖਾਂਗੇ। ਤੇ ਸ਼ਹਿਰ 'ਚ ਜਿਵੇਂ ਹੁਣ ਭਾਰੀ ਮੀਂਹ ਪਿਆ ਪਿੱਛੇ, ਗਲੀਆਂ ਨਾਲੀਆਂ ਸੀਵਰ ਦੇ ਢੱਕਣਾਂ ਦਾ ਬਹੁਤ ਬੁਰਾ ਹਾਲ ਹੋ ਗਿਆ, ਟੁੱਟੀਆਂ ਪਈਆਂ, ਗਲੀਆਂ ਨਾਲੀਆਂ ਦਬੀਆਂ ਪਈਆਂ, ਉਹਦੇ ਲਈ ਪੰਜਾਹ ਲੱਖ ਰੁਪਇਆ ਪਾਸ ਕਰਨ ਸੰਬੰਧੀ ਵੱਖ-ਵੱਖ ਵਾਰਡਾਂ 'ਚ ਕੰਮ ਹੋਣ ਜਿਹੜੇ ਆ ਫੁਟਕਲ ਕੰਮ ਨੇ। ਤੇ ਉਸ ਤੋਂ ਇਲਾਵਾ ਜਿਹੜਾ ਗੰਦਾ ਨਾਲਾ, ਇਹਦੀ ਸਫਾਈ ਦਾ ਟੈਂਡਰ ਸੀ ਨੌਂ ਲੱਖ ਦਾ, ਉਹਦੇ 'ਚ ਸਾਨੂੰ ਪਤਾ ਲੱਗਿਆ ਵੀ ਸਫਾਈ ਹੋਈ ਨਹੀਂ ਪ੍ਰੋਪਰ ਤੇ ਘਪਲੇ ਦੀ ਬੂ ਆ ਰਹੀ ਆ, ਉਸ ਕਰਕੇ ਉਹਦੇ ਇਨਕੁਆਇਰੀ ਲਈ ਵਿੱਚ ਏਜੰਡਾ ਲਾਇਆ। ਮਤਲਬ ਅੱਜ ਅਸੀਂ ਚਾਰ ਏਜੰਡਿਆਂ ਦੀ ਮੀਟਿੰਗ ਰਿਕੁਜੀਸ਼ਨ ਦਿੱਤੀ ਆ, ਉਹਦੇ 'ਚ ਪ੍ਰਧਾਨ ਨੂੰ ਮੀਟਿੰਗ ਹੁਣ ਬੁਲਾਉਣੀ ਪਊਗੀ ਇਹ ਮੁੱਦਿਆਂ ਤੇ। ਤੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਕਈ ਏਜੰਡੇ ਨੇ ਬਹੁਤ ਵੱਡੇ ਆ, ਮਹੀਨੇ 'ਚ ਪਿੱਛੇ ਮੈਨੂੰ ਪਤਾ ਲੱਗਿਆ ਕਮੇਟੀ 'ਚ ਬਹੁਤ ਵੱਡੇ ਘਪਲੇ ਹੋਏ ਆ, ਉਹ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਉਜਾਗਰ ਕਰਾਂਗੇ। ਤੇ ਅਸੀਂ ਹੁਣ ਪਿੱਛੇ ਨਹੀਂ ਹਟਾਂਗੇ ਸ਼ਹਿਰ ਦੇ ਵਿਕਾਸ ਲਈ। ਜੇ ਪ੍ਰਧਾਨ ਨਹੀਂ ਕੁਛ ਕਰਦਾ ਤਾਂ ਅਸੀਂ ਕਰਕੇ ਦਿਖਾਵਾਂਗੇ। ਅਸੀਂ ਸੇਵਾ ਲਈ ਇੱਥੇ ਇਹਨਾਂ ਨੂੰ ਬਹੁਮਤ 'ਚ ਹਿੱਸਾ ਪਾਇਆ ਸੀ, ਮੈਂ ਤੇ ਵਿਜੇ ਲੰਕੇਸ਼ ਨੇ, ਪਰ ਕੰਮ ਕੋਈ ਹੋਏ ਨਹੀਂ। ਹੁਣ ਅਸੀਂ ਆਪਦੇ ਭਾਈਆਂ ਨਾਲ ਮਿਲ ਕੇ ਐਮਸੀ ਕੌਂਸਲਰਾਂ ਨਾਲ ਆਪ ਕਰਾਵਾਂਗੇ। ਪ੍ਰਧਾਨ ਤੋਂ ਤਾਂ ਕੋਈ ਉਮੀਦ ਸਾਨੂੰ ਰਹੀ ਨਹੀਂ, ਪ੍ਰਧਾਨ ਫੇਲ ਹੋ ਚੁੱਕਿਆ। ਤੇ ਆਉਣ ਵਾਲੇ ਸਮੇਂ 'ਚ ਅਸੀਂ ਤਾਂ ਇਹ ਵੀ ਮੰਗ ਰੱਖਾਂਗੇ ਸਰਕਾਰ ਅੱਗੇ ਵੀ ਕੋਈ ਹੋਰ ਜ਼ਿੰਮੇਵਾਰ ਪ੍ਰਧਾਨ ਬਣਾਇਆ ਜਾਵੇ, ਇਹਨਾਂ ਦੇ ਘਪਲੇ ਵੀ ਉਜਾਗਰ ਕਰਾਂਗੇ। ਧੰਨਵਾਦ ਜੀ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਕੰਮ ਕੋਈ ਹੋਇਆ ਨਹੀਂ, ਪਰ ਜੋ ਅ, ਨਗਰ ਸਾਧਕ ਅਫਸਰ ਸੀ, ਪਤਾ ਲੱਗਿਆ ਕਿ ਲੱਖਾਂ ਰੁਪਏ ਦੀਆਂ ਪੇਮੈਂਟਾਂ ਕਰ ਦਿੱਤੀਆਂ।
ਉਹੀ ਤੁਹਾਨੂੰ ਮੈਂ ਦੱਸਿਆ ਵੀ ਐਵੇਂ ਕੱਚੀਆ ਇਲਜ਼ਾਮ ਨਹੀਂ ਲਾਉਂਦੇ, ਤੁਹਾਨੂੰ ਸਬੂਤਾਂ ਸਮੇਤ ਆਉਣ ਵਾਲੇ ਸਮੇਂ 'ਚ ਸਾਰੇ ਜਿਹੜੇ ਆ ਹੋਏ ਆ ਮਹੀਨੇ 'ਚ ਪੇਮੈਂਟਾਂ ਹੋਈਆਂ, ਹੋਰ ਕਈ ਐਨਓਸੀਆਂ ਗਲਤ ਹੋਈਆਂ ਜਾਂ ਹੋਰ ਜੋ ਘਪਲੇ ਹੋਏ ਆ, ਸਭ ਮੇਰੇ ਧਿਆਨ 'ਚ ਇੱਕ ਇੱਕ ਘਪਲਾ ਉਜਾਗਰ ਕਰਕੇ ਜਨਤਾ ਸਾਹਮਣੇ ਲਿਆਂਦਾ ਜਾਊਗਾ ਤੇ ਅਸੀਂ ਨਗਰ ਕੌਂਸਲ ਦਾ ਇੱਕ ਰੁਪਈਏ ਦੀ ਵੀ ਦੁਰਵਰਤੋਂ ਹੋਣ ਨਹੀਂ ਦੇਵਾਂਗੇ।
ਵਿਜੇ ਜੀ, ਅੱਜ ਕੀ ਗੱਲਬਾਤ ਹੋਈ ਹੈ, ਕੀ ਅ, ਕਿਸ ਦਾ ਐਪਲੀਕੇਸ਼ਨ?
ਅੱਜ ਅਸੀਂ ਨਗਰ ਕੌਂਸਲ ਸੰਗਰੂਰ ਦੇ ਵਿੱਚ ਸ- ਮੈਂ ਆਪਣਾ ਮਿਊਨਿਸਪਲ ਕੌਂਸਲਰਾਂ ਵੱਲੋਂ ਰਿਕੁਜੀਸ਼ਨ ਮੀਟਿੰਗ ਲਈ ਕਾਲ ਦਿੱਤੀ ਹੈਗੀ ਤੇ ਉਹ ਰਸੀਡ ਕਰਾਈ ਹੈ, ਕਿਉਂਕਿ ਜਿਹੜੇ ਸ਼ਹਿਰ ਦੇ ਬਦਤਰ ਹਾਲਤ ਹੋ ਰਹੇ ਆ, ਆਪਾਂ ਸਾਰਾ ਦੇਖ ਹੀ ਰਹੇ ਹਾਂਗੇ। ਸ਼ਹਿਰ ਦੇ ਵਿੱਚ ਸਫਾਈ ਵਿਵਸਥਾ ਬਿਲਕੁਲ ਖਤਮ ਹੋ ਚੁੱਕੀ ਹੈ, ਸੀਵਰੇਜ ਸਿਸਟਮ ਬਿਲਕੁਲ ਵਿਗੜ ਚੁੱਕਾ ਹੈ। ਸਟਰੀਟ ਲਾਈਟ ਜੇ ਤੁਸੀਂ ਰਾਤ ਨੂੰ ਦੇਖੋਗੇ, ਆਪਾਂ ਪਾਕਿਸਤਾਨ ਵਾਲਾ ਤਾਂ ਦੇਖਿਆ ਜਦੋਂ ਲੱਗਿਆ ਸੀਗਾ, ਆਪਣਾ ਜੰਗ ਲੱਗੀ ਸੀ, ਉਦੋਂ ਮੌਕ ਡਰਿਲ ਹੋਇਆ ਸੀਗਾ, ਪਰ ਸੰਗਰੂਰ ਸ਼ਹਿਰ ਦੇ ਹਾਲਾਤ ਰਾਤ ਨੂੰ ਇਸ ਤਰ੍ਹਾਂ ਦੀ ਅਕਸਰ ਦਿਖਾਈ ਦੇ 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 ਰਹੇ ਨੇਗੇ ਵੀ ਇੱਦਾਂ ਲੱਗਦਾ ਜਿੱਦਾਂ ਮੌਕ ਡਰਿਲ ਆਪਣੇ ਸੰਗਰੂਰ 'ਚ ਅੱਜ ਵੀ ਲੱਗਿਆ ਹੋਇਆ ਹੈਗਾ। ਸੋ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਦੇਖਦੇ ਹੋਏ ਅਸੀਂ ਇੱਕ ਰਿਕੁਜੀਸ਼ਨ ਮੀਟਿੰਗ ਦਿੱਤੀ ਹੈ ਸਾਡੇ ਸ- ਕੌਂਸਲਰਾਂ ਵੱਲੋਂ ਕਿ ਪ੍ਰਧਾਨ ਨੂੰ ਇਸ ਦੇ ਸੰਬੰਧੀ ਮੀਟਿੰਗ ਬੁਲਾਉਣੀ ਚਾਹੀਦੀ ਹੈ, ਜਿਹੜਾ ਸੰਗਰੂਰ ਦੇ ਵਿਗੜਦੇ ਹਾਲਾਤ ਨੇ ਇਹਨੂੰ ਤਾਂ ਜੋ ਠੀਕ ਕਰਿਆ ਜਾ ਸਕੇ। ਉਹਦੇ ਵਿੱਚ ਅਸੀਂ ਕਈ ਸ਼ਰਤਾਂ ਪਾਈਆਂ ਨੇ। ਇੱਕ ਤਾਂ ਜਿਹੜਾ ਸੀਵਰੇਜ ਦਾ ਸਿਸਟਮ ਨਗਰ ਕੌਂਸਲ ਕੋਲ ਆਉਣ ਤੋਂ ਬਾਅਦ ਜਿਹੜੀ ਮੁਲਾਜ਼ਮ ਨੇ ਉਹਨਾਂ ਦੀ ਬਹੁਤ ਘਾਟ ਹੈ, ਉਹਨਾਂ ਨੂੰ ਪੂਰਾ ਕਰਿਆ ਜਾਵੇ, ਉਹਦੇ ਵਿੱਚ ਅਲੱਗ ਮੈਂਬਰ ਰੱਖੇ ਜਾਣ, ਠੀਕ ਹੈ ਜੀ। ਦੂਜੇ ਸਟਰੀਟ ਲਾਈਟ ਦੀ ਬਹੁਤ ਜ਼ਿਆਦਾ ਦਿੱਕਤ ਹੈ, ਉਹਦੇ ਲਈ ਮੈਂਬਰ ਜਿਹੜੇ ਮੁਲਾਜ਼ਮ ਨੇ ਹੋਰ ਵਧਾਏ ਜਾਣ। ਦੂਜੀ ਇੱਕ ਗੱਲ ਹੋਰ ਬਹੁਤ ਵੱਡੀ ਹੈ, ਜਦੋਂ ਆਪਣਾ ਸੰਗਰੂਰ ਸ਼ਹਿਰ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੋਈ ਸੀਗੀ, ਉਸ ਸਮੇਂ ਦੌਰਾਨ ਜਿਹੜਾ ਸੁਨਾਮ ਰੋਡ ਤੋਂ ਨਾਲਾ ਨਿਕਲਦਾ ਹੈਗਾ, ਉਸ ਨਾਲੇ ਦੇ ਵਿੱਚ ਜਿਹੜਾ ਸੀਗਾ ਬ੍ਰੇਕੇਜ ਹੋ ਗਈ ਸੀਗੀ, ਬਿਲਕੁਲ ਡੈਮੇਜ ਹੋ ਗਿਆ ਸੀਗਾ ਜਿਹੜਾ ਸ਼ਹਿਰ ਦਾ ਬਲੋਕੇਜ ਸਿਸਟਮ ਸੀਗਾ ਸੀਵਰੇਜ ਦਾ। ਤੇ ਉਸ ਚੀਜ਼ ਲਈ ਉਦੋਂ ਜਿਹਦੀ ਰੋਕ ਲੱਗੀ ਸੀਗੀ, ਉਹ ਉਸ ਤੋਂ ਪਹਿਲਾਂ ਨਗਰ ਕੌਂਸਲ ਵੱਲੋਂ ਨੌਂ ਲੱਖ ਰੁਪਏ ਦਾ ਟੈਂਡਰ ਲਾ ਕੇ ਨਾਲੇ ਦੀ ਸਫਾਈ ਕਰਾਈ ਗਈ ਸੀਗੀ, ਪਰ ਉਹ ਸਫਾਈ ਹੈ ਜਿਹੜੀ ਤਸੱਲੀ ਬਖਸ਼ ਨਹੀਂ ਹੋਈ ਸੀਗੀ, ਜਿਸ ਕਾਰਨ ਪੂਰੇ ਸ਼ਹਿਰ ਨੂੰ ਇਸ ਦਾ ਜਿਹੜਾ ਖਾਮਿਆਜਾ ਭੁਗਤਣਾ ਪਿਆ ਸੀ। ਨਾਲ ਲੱਗਦੇ ਪਿੰਡ ਜਿੱਦਾਂ ਸੀਬੀਆ, ਠੀਕ ਹੈ, ਉਹਦੇ ਨਾਲ ਜਿਹੜੇ ਡਰੇਨ ਦੇ ਨਾਲ ਲੱਗਦੇ ਸੀ ਬੰਨ ਸੀਗੇ, ਉਹ ਟੁੱਟਣ ਕਾਰਨ ਉਹਨਾਂ ਦੇ ਪਿੰਡਾਂ 'ਚ ਗਰੀਬ ਦਲਿਤ ਆਬਾਦੀ ਸੀਗੀ, ਉਹਨਾਂ ਦੇ ਵਿੱਚ ਪਾਣੀ ਚਲਾ ਗਿਆ ਸੀਗਾ। ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਉਹ ਵੀ ਮੰਗ ਕਰੀ ਆ ਉਸ ਲੈਟਰ ਦੇ ਵਿੱਚ ਕਿ ਜਿਹੜੀ ਉਦੋਂ ਸਫਾਈ ਕੀਤੀ ਗਈ, ਉਸ ਦੇ ਵਿੱਚ ਜਿਹੜਾ ਪੈਸਾ ਵਰਤਿਆ ਗਿਆ ਸੀਗਾ, ਉਹਦੀਆਂ ਪੇਮੈਂਟਾਂ ਕਰੀਆਂ ਨੇ ਤਾਂ ਉਹ ਕਿਸ ਅਧਿਕਾਰ ਨਾਲ, ਕਿਸ ਤਰੀਕੇ ਨਾਲ ਕਰੀਆਂ ਨੇਗੀਆਂ। ਔਰ ਪੇਮੈਂਟਾਂ ਵੀ ਜਿੱਥੇ ਤੱਕ ਸਾਨੂੰ ਪਤਾ ਲੱਗਿਆ ਕਿ ਸਾਰੀਆਂ ਦਿੱਕਤਾਂ ਆਉਣ ਤੋਂ ਬਾਅਦ, ਉਹ ਨਾ ਬਾਰਿਸ਼ਾਂ ਹੋਣ ਤੋਂ ਬਾਅਦ ਉਹ ਉਹ ਹੁਣ ਇਹਨਾਂ ਦਿਨਾਂ ਦੇ ਵਿੱਚ ਪੇਮੈਂਟਾਂ ਕਰੀਆਂ ਨੇ ਗਈਆਂ ਨੇਗੀਆਂ, ਜਦੋਂ ਕਿ ਆਪਾਂ ਨੂੰ ਪਤਾ ਲੱਗ ਚੁੱਕਿਆ ਸੀਗਾ ਵੀ ਉਹ ਜਿਹੜਾ ਕੰਮ ਸੀਗਾ ਤਸੱਲੀ ਬਖਸ਼ ਨਹੀਂ ਹੈਗਾ ਸੀਗਾ। ਉਸ ਤੋਂ ਬਾਅਦ ਵੀ ਅਗਰ ਪੇਮੈਂਟਾਂ ਕੀਤੀਆਂ ਗਈਆਂ ਤਾਂ ਇਹਦੇ ਨਾਲ ਸਾਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਸ਼ਾਇਦ ਘਪਲੇਬਾਜ਼ੀ ਬਹੁਤ ਜ਼ਿਆਦਾ ਨਗਰ ਕੌਂਸਲ ਦੇ ਵਿੱਚ ਵੱਧ ਗਈ ਹੈ। ਤਾਂ ਹੀ ਇਹੀ ਕਾਰਨ ਹੈ ਜਿਹੜਾ ਸੰਗਰੂਰ ਦਾ ਸ਼ਹਿਰ ਦਾ ਆਪਣਾ ਮਾਹੌਲ ਹੈ ਉਹ ਬਦ ਤੋਂ ਬਦਤਰ ਹੋਤਾ ਜਾ ਹੁੰਦਾ ਜਾ ਰਿਹਾ। ਇਹੀ ਅਸੀਂ ਅੱਜ ਰਿਕੁਜੀਸ਼ਨ ਦੀ ਹੈ ਤਾਂ ਜੋ ਜਲਦ ਤੋਂ ਜਲਦ ਮੀਟਿੰਗ ਬੁਲਾ ਕੇ ਸਾਰੇ ਸਮੂਹ ਕੌਂਸਲਰ, ਉਨੱਤੀ ਦੇ ਉਨੱਤੀ ਕੌਂਸਲਰਾਂ ਦੀ ਮੀਟਿੰਗ ਹੋਵੇ, ਤਾਂ ਸ਼ਹਿਰ ਦੇ ਭਲਾਈ ਲਈ, ਸ਼ਹਿਰ ਦੇ ਚੰਗੇ ਕੰਮਾਂ ਲਈ ਅਸੀਂ ਮਤੇ ਪਾਸ ਕਰਕੇ ਸ਼ਹਿਰ ਨੂੰ ਇੱਕ ਚੰਗਾ ਸਾਫ਼ ਸੁਥਰਾ ਮਾਹੌਲ ਦੇ ਸਕੀਏ।
ਅ, ਪ੍ਰਧਾਨ ਜੀ, ਅ, ਪਤਾ ਲੱਗਿਆ ਕਿ ਕੁਝ ਘਪਲੇ ਵੀ ਕਮੇਟੀ ਦੇ ਵਿੱਚ ਹੋ ਰਹੇ ਨੇ, ਜਿਸ ਨੂੰ ਲੈ ਕੇ ਇੱਕ ਰੀਓਪਨ ਮੀਟਿੰਗ ਬੁਲਾਈ ਜਾ ਰਹੀ ਹੈ, ਕੀ ਗੱਲਬਾਤ?
ਦੇਖੋ ਜੀ, ਰਿਕੁਏਸ਼ਨ ਮੀਟਿੰਗ ਅਸੀਂ ਜੋ ਐਮਰਜੈਂਸੀ ਮੀਟਿੰਗ ਬੁਲਾ ਰਹੇ ਹਾਂ, ਉਸ ਦੇ ਵਿੱਚ ਅਸੀਂ ਸ਼ਹਿਰ ਦੇ ਜੋ ਹਾਲਾਤ ਨੇ ਉਹਨਾਂ ਨੂੰ ਦੇਖਦੇ ਹੋਏ ਅਸੀਂ ਅੱਜ ਜੋ ਮੀਟਿੰਗ ਹੈ ਉਸ ਦਾ ਅੱਜ ਅਸੀਂ ਨੇ ਲੈਟਰ ਦਿੱਤਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ ਮੀਟਿੰਗ ਹੈ ਉਹ ਸ਼ਹਿਰ ਦੇ ਵਿਕਾਸ ਨੂੰ ਦੇਖਦੇ ਹੋਏ ਜਲਦ ਤੋਂ ਜਲਦ ਬੁਲਾਈ ਜਾਵੇ। ਸੋ ਸ਼ਹਿਰ ਦਾ ਜੋ ਵਿਕਾਸ ਆ ਉਹ ਕੰਮਕਾਰ ਤੋਂ ਰੁਕਿਆ ਹੋਇਆ।
ਸਾਰੇ ਲਾਈਟਾਂ ਦਾ ਬੁਰਾ ਹਾਲ ਹੈ, ਸੀਵਰੇਜ ਦਾ ਬੁਰਾ ਹਾਲ ਹੈ, ਪੀਣ ਵਾਲੇ ਪਾਣੀ ਦਾ ਬੁਰਾ ਹਾਲ ਹੈ। ਸੋ ਅਸੀਂ ਨੇ ਇੱਕ ਰਿਕੁਐਸ਼ਨ ਮੀਟਿੰਗ ਜੋ ਬੁਲਾਈ ਹੈ, ਉਹ ਦੇਖਦੇ ਹੋਏ ਪੰਦਰਾਂ ਜੋ ਸੀਵਰੇਜ ਮੈਨ ਨੇ ਅਸੀਂ ਉਹ ਰੱਖਣ ਵਾਸਤੇ ਮੀਟਿੰਗ ਦਾ ਏਜੰਡੇ ਵਿੱਚ ਪਾ ਰਹੇ ਹਾਂ ਔਰ ਦਸ ਪੰਜ ਬੰਦੇ ਅਸੀਂ ਲਾਈਟਾਂ ਦੇ ਜੋ ਸਿਸਟਮ, ਲਾਈਟਾਂ ਸਾਰੀਆਂ ਬੰਦ ਪਈਆਂ ਸ਼ਹਿਰ ਦੀਆਂ, ਉਹ ਬੁਲਾ ਰਹੇ ਹਾਂ। ਔਰ ਹੋਰ ਜਿਹੜੇ ਸੰਗਰੂਰ ਦੇ ਕੰਮ ਨਗਰ ਕੌਂਸਲਰਾਂ ਦੇ ਸਾਡੇ ਹੋਣ ਵਾਲੇ ਨੇ ਉਨੱਤੀ ਵਾਰਡਾਂ ਦੇ ਵਿੱਚ, ਉਸ ਦੇ ਲਈ ਅਸੀਂ ਪੰਜਾਹ ਲੱਖ ਰੁਪਏ ਦੀ ਜੋ ਉਹ ਕੰਮ ਨੇ ਉਹ ਵੀ ਅਸੀਂ ਆਪਣੀ ਮੀਟਿੰਗ ਦੇ ਵਿੱਚ ਰੱਖ ਰਹੇ ਹਾਂ ਕਿ ਜੋ ਸੰਗਰੂਰ ਦਾ ਵਿਕਾਸ ਹੈ ਉਹ ਉਸੇ ਲਈ ਤੇ ਚੱਲਦਾ ਰਹੇ, ਇੱਕ ਸੋਹਣਾ ਸੰਗਰੂਰ ਬਣਦਾ ਰਹੇ, ਜਿਸ ਜਿਸ ਲਈ ਸਾਡੀ ਮਾਨ ਸਰਕਾਰ ਪੂਰੇ ਤਤਪਰ ਹੈ। ਮਾਨ ਸਰਕਾਰ ਦਾ ਇਹ ਵਚਨ ਹੈ ਕਿ ਜੋ ਸੰਗਰੂਰ ਨੂੰ ਸਾਫ਼ ਸੁਥਰਾ ਰੱਖਣਾ, ਅਸੀਂ ਪੂਰੀ ਤਨਦੇਹੀ ਨਾਲ ਸੰਗਰੂਰ ਦੇ ਵਿੱਚ ਕੰਮ ਕਰ ਰਹੇ ਹਾਂ।
ਅਹ ਕੀ ਨਾਮ ਹੈ ਸਰ?
ਜਗਜੀਤ ਸਿੰਘ ਹੈ ਜੀ, ਵਾਰਡ ਨੰਬਰ ਦੋ ਤੋਂ।
ਜਗਜੀਤ ਜੀ, ਅੱਜ ਕੀ ਮਸਲਾ ਸੀ, ਕੀ ਦਿੱਤਾ ਗਿਆ, ਕੀ ਗੱਲ ਹੋਈ?
ਮਸਲਾ ਤਾਂ ਦੇਖੋ, ਸੰਗਰੂਰ ਦੀਆਂ ਜਿਹੜੀਆਂ ਦਿੱਕਤਾਂ ਨੇ, ਸਭ ਤੋਂ ਵੱਡੀ ਕਿ ਬਰਸਾਤ ਹੋ ਕੇ ਹਟੀ ਆ, ਬਹੁਤ ਮੁਹੱਲਿਆਂ ਦੇ ਵਿੱਚ, ਵਾਰਡਾਂ ਦੇ ਵਿੱਚ ਤਕਰੀਬਨ ਗਲੀਆਂ ਜਿਹੜੀਆਂ ਦਬ ਗਈਆਂ, ਧੱਸ ਗਈਆਂ। ਜਿਹੜੀਆਂ ਪਹਿਲਾਂ ਹੌਦੀਆਂ ਵਗੈਰਾ ਬਣੀਆਂ ਹੋਈਆਂ ਸੀ, ਗਰਕੀਆਂ ਸੀ, ਉਹਨਾਂ ਦੀ ਵਜ੍ਹਾ ਨਾਲ ਨਾ ਜਿਹੜੀਆਂ ਧੱਸ ਗਈਆਂ ਗਲੀਆਂ, ਉਹਦੇ ਵਿੱਚ ਉਹਦੇ ਕਰਕੇ ਨਾ ਸ਼ਹਿਰ ਦੇ ਵਿੱਚ ਵੱਡੀ ਪ੍ਰੋਬਲਮ ਖੜ੍ਹੀ ਹੋਈ ਪਈ ਆ ਕਿ ਕੋਈ ਕਿਸੇ ਦਾ ਨੁਕਸਾਨ ਨਾ ਹੋ ਜੇ, ਕੋਈ ਰਾਹਗੀਰ ਵਿੱਚ ਨਾ ਡਿੱਗ ਜੇ ਉਹਨਾਂ ਦੇ। ਉਹਦੇ ਸੰਬੰਧ ਦੇ ਵਿੱਚ ਅਸੀਂ ਇੱਕ ਮੀਟਿੰਗ ਰੱਖੀ ਆ ਐਮ ਸੀ ਸਾਹਿਬਾਨਾਂ ਦੀ।
ਮੀਟਿੰਗ ਦਾ ਕੀ ਉਹ ਹੈ ਜੀ, ਕੀ ਪ੍ਰੋਸੀਜਰ?
ਪ੍ਰੋਸੀਜਰ ਤਾਂ ਇਹੀ ਆ ਬਸ, ਜਿਹੜੇ ਸ਼ਹਿਰ 'ਤੇ ਜਿਹੜੇ ਜ਼ਰੂਰੀ ਕੰਮ ਨੇ, ਜਿਵੇਂ ਸੀਵਰੇਜ ਦੀ ਸਫਾਈ ਨਹੀਂ ਨਾ ਪੂਰੀ ਤਰ੍ਹਾਂ ਹੋ ਰਹੀ, ਉਹਦੇ ਸੰਬੰਧ ਦਾ ਵਿੱਚ, ਅਤੇ ਉਸ ਤੋਂ ਬਾਅਦ ਜਿਹੜਾ ਸਾਡਾ ਨਾਲਾ ਸੀ, ਨਾਲੇ ਦੀ ਵੀ ਕੋਈ ਆ ਰਹੀ ਆ ਵੀ ਨਾਲਾ ਪੂਰੀ ਤਰ੍ਹਾਂ ਸਫਾਈ ਨਹੀਂ ਕੀਤੀ ਗਈ ਉਹਦੀ, ਅਤੇ ਉਹਦੇ ਸੰਬੰਧ 'ਚ ਆ ਵੀ ਉਹਨੂੰ ਦੁਬਾਰਾ ਠੇਕੇਦਾਰ ਨੂੰ ਕਹਿ ਕੇ ਉਹ ਕੰਮ ਸਾਫ਼ ਕਰਵਾਇਆ ਜਾਵੇ।
ਅਹ ਤਾਰਾ ਜੀ, ਮੀਟਿੰਗ ਬੁਲਾਉਣ ਦਾ ਜੋ ਅ, ਗੱਲ ਕਹੀ ਜਾ ਰਹੀ, ਕੀ ਮਸਲਾ?
ਦੇਖੋ ਜੀ, ਪਹਿਲਾਂ ਸਾਡੇ ਐਮਸੀ ਸਾਹਿਬ ਨੇ ਜਿਹੜੇ ਹੈਗੇ ਨੇ ਸਾਰੇ, ਉਹਨਾਂ ਨੇ ਮੀਟਿੰਗਾਂ ਕੀਤੀਆਂ ਨੇ। ਮੀਟਿੰਗਾਂ ਕਰਨ ਤੋਂ ਬਾਅਦ ਇਹ ਡਿਸੀਜਨ ਲਿਆ ਗਿਆ, ਜਿਹੜੀ ਇਹ ਇੱਕ ਮੀਟਿੰਗ ਰੱਖੀ ਜਾ ਰਹੀ ਹੈਗੀ, ਜਿਹਦੇ ਵਿੱਚ ਸਾਡੇ ਜਿਹੜੇ ਐਮਸੀਆਂ ਦੇ ਮੁਹੱਲਿਆਂ ਦੇ ਕੰਮ ਨੇਗੇ, ਉਹ ਜਿ- ਕਿਤੇ ਨਾ ਕਿਤੇ ਜਿਹੜੇ ਜ਼ੀਰੋ ਗਰਾਊਂਡ ਤੇ ਨੇ, ਹੋ ਨਹੀਂ ਰਹੇ। ਜਦੋਂ ਕਮੇਟੀ ਨਹੀਂ ਬਣੀ ਸੀਗੀ, ਉਸ ਟਾਈਮ ਜਿਹੜੀਆਂ ਲਾਈਟਾਂ ਨੇ ਜਾਂ ਸੀਵਰ ਦੇ ਕੰਮ ਨੇ ਦਾੜ ਦਾੜ ਹੁੰਦੇ ਸੀ, ਪਰ ਜਦੋਂ ਦੀ ਕਮੇਟੀ ਬਣੀ ਹੈਗੀ, ਸਾਡੇ ਐਮਸੀਆਂ ਦੇ ਕੰਮ ਨਹੀਂ ਹੋ ਰਹੇ ਹੈਗੇ। ਪ੍ਰਧਾਨ ਜੀ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੰਦੇ। ਪ੍ਰਧਾਨ ਜੀ ਨੂੰ ਬਹੁਤ ਵਾਰੀ ਕੰਪਲੇਂਟਾਂ ਕਰ ਲਈਆਂ, ਮੀਟਿੰਗਾਂ ਕਰ ਲਈਆਂ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਹੁਣ ਮਜਬੂਰਨ ਹੋ ਕੇ ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਇਕੱਲਾ ਪ੍ਰਧਾਨ ਜੀ ਤੱਕ ਸੀਮਿਤ ਰਹਾਂਗੇ, ਅਸੀਂ ਅੱਗੇ ਜਿਹੜੇ ਮੰਤਰੀ ਸਾਹਿਬ ਨੇ ਉਹਨਾਂ ਤੱਕ ਵੀ ਗੁਹਾਰ ਲਾਈ ਆ, ਉਹਨਾਂ ਨਾਲ ਵੀ ਮੀਟਿੰਗਾਂ ਕੀਤੀਆਂ ਨੇਗੀਆਂ। ਸੀਐਮ ਸਾਹਿਬ ਦੇ ਓ ਓ ਐਸ ਡੀ ਓ ਸਾਹਿਬ ਨੇ ਸੁੱਖੀ ਜੀ, ਉਹਨਾਂ ਨਾਲ ਵੀ ਮੀਟਿੰਗਾਂ ਕੀਤੀਆਂ ਨੇ, ਅਮਰ ਅਰੋੜਾ ਜੀ ਨਾਲ ਵੀ ਮੀਟਿੰਗਾਂ ਕੀਤੀਆਂ ਨੇ, ਸਭ ਦੇ ਧਿਆਨ 'ਚ ਲਿਆਂਦਾ, ਪਰ ਜਿਹੜਾ ਅ, ਨਗਰ ਕੌਂਸਲ ਕਮੇਟੀ ਸੰਗਰੂਰ ਦੀ ਕਮੇਟੀ ਹੈ ਨਾ, ਉਹਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ, ਜਿਹਦਾ ਖਮਿਆਜਾ ਸਾਡੇ ਮੁਹੱਲੇ ਵਾਸੀ ਨੇ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਪੂਰੀ ਆਸ ਨਾਲ, ਉਮੀਦ ਨਾਲ ਕਮੇਟੀ ਵਿੱਚ ਭੇਜਿਆਗਾ ਵੀ ਸਾਡੇ ਜਿਹੜੇ ਮਹੱਲਿਆਂ ਦੇ ਕੰਮ ਨੇ ਉਹ ਹੋਣਗੇ, ਪਰ ਕਿਤੇ ਨਾ ਕਿਤੇ ਤਾਂ ਮਹੱਲਿਆਂ ਦੇ ਵਿੱਚ ਇੰਨੀ ਕੁ ਜ਼ਿਆਦਾ ਮਤਲਬ ਸਾਡੀ ਦੁਰਦਸ਼ਾ ਵਿਗੜੀ ਪਈ ਆ ਵੀ ਸੀਵਰ ਦਾ ਪਾਣੀ ਘਰਾਂ ਦੇ ਵਿੱਚ ਭਰਿਆ ਪਿਆ ਗਾ। ਤੇ ਅਗਰ ਹੁਣ ਐਮਸੀ ਨੇਗੇ, ਐਮਸੀ ਈਓ ਸਾਹਿਬ ਨੂੰ ਕਹਿੰਦੇ ਨੇ ਜਾਂ ਇੰਸਪੈਕਟਰ ਸਾਹਿਬ ਨੂੰ ਕਹਿੰਦੇ ਨੇ, ਕਿਸੇ ਨੇ ਸਾਡੀ ਕੋਈ ਗੱਲ ਹੀ ਨਹੀਂ ਸੁਣਦਾ। ਜਿੰਨੇ ਮਰਜ਼ੀ ਲਿਖ ਲਿਖ ਕੇ ਦੇਈ ਜਾਓ, ਸਾਡਾ ਕੋਈ ਕੰਮ ਹੀ ਨਹੀਂ ਹੁੰਦਾ। ਪਤਾ ਨਹੀਂ ਕਿਹਨੇ ਰੋਕਿਆ, ਪਤਾ ਨਹੀਂ ਕਿਹਨੇ ਨਹੀਂ ਰੋਕਿਆ। ਕਿਤੇ ਨਾ ਕਿਤੇ ਅਸੀਂ ਇਹ ਕਹਾਂਗੇ ਵੀ ਜਿਹੜੀ ਨਗਰ ਕੌਂਸਲ ਕਮੇਟੀ ਸੰਗਰੂਰ ਦੀ ਆ, ਸਾਡਾ ਐਮਸੀਆਂ ਦਾ ਸਾਡਾ ਉਰੇ ਕੋਈ ਹੱਕ ਹੀ ਨਹੀਂ ਹੈਗਾ ਜਿਸ ਤਰ੍ਹਾਂ ਸਾਨੂੰ ਲੱਗ ਰਿਹਾ। ਇਸ ਕਰਕੇ ਅਸੀਂ ਜਿਹੜਾ ਹੈਗਾ ਇਸ ਚੀਜ਼ ਦਾ ਵਿਰੋਧ ਕਰਦੇ ਹਾਂ, ਸਖਤ ਵਿਰੋਧ ਕਰਦੇ ਹਾਂ। ਅਗਰ ਸਾਡੇ ਕੰਮ ਨਹੀਂ ਹੋਣਗੇ, ਅਗਰ ਮਹੱਲਿਆਂ ਦੇ ਵਿੱਚ ਸਾਡੀ ਜਿਹੜੀ ਸੁਣਵਾਈ ਆ ਉਹ ਨਹੀਂ ਹੋਊਗੀ, ਅਗਰ ਸਾਡੇ ਅਧਿਕਾਰੀ ਜਿਵੇਂ ਈਓ ਸਾਹਿਬ ਨੇ ਜਾਂ ਸਾਡੇ ਪ੍ਰਧਾਨ ਜੀ ਨੇ ਜਾਂ ਜਿਹੜਾ ਜਿਹੜਾ ਵੀ ਕੰਮ ਨਹੀਂ ਕਰੂਗਾ, ਸਾਡੇ ਸਹੀ ਕੰਮ ਜਾਇਜ਼ ਕੰਮ ਜਿਹੜਾ ਨਹੀਂ ਕਰੂਗਾ, ਤਾਂ ਉਹਦੇ ਖਿਲਾਫ ਸਾਡਾ ਹੱਲਾ ਬੋਲਾਂਗੇ ਔਰ ਜਿੱਥੇ ਤੱਕ ਜਿਹਨੂੰ ਵੀ ਲਾਉਣਾ ਪਿਆ, ਜਿਹਨੂੰ ਵੀ ਤਾਰਨਾ ਪਿਆ, ਜਿਹਦੀ ਵੀ ਬਦਲੀ ਕਰਾਉਣੀ ਪਈ ਕਰਾਵਾਂਗੇ, ਕਿਉਂਕਿ ਅਸੀਂ ਸ਼ਹਿਰ ਦੇ ਨਾਲ ਜੁੜੇ ਹੋਇਆਂਗੇ, ਕਿਸੇ ਅਫਸਰ ਦੇ ਨਾਲ ਜਾਂ ਕਿਸੇ ਪ੍ਰਧਾਨ ਦੇ ਨਾਲ ਨਹੀਂ।